ਉਹ ਬੋਲੋ ਯਾਰ, ਖੜੇ ਕੋ ਤੁਸੀਂ?
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਕਾਲੇ ਪਾਣੀ ਤੇ ਕਾਨੂੰਨ ਬਣਾਓ। ਕਾਨੂੰਨ ਬਣਾਓ, ਕਾਨੂੰਨ ਬਣਾਓ। ਕਾਲੇ ਪਾਣੀ ਤੇ ਕਾਨੂੰਨ ਬਣਾਓ। ਕਾਨੂੰਨ ਬਣਾਓ, ਕਾਨੂੰਨ ਬਣਾਓ। ਨਕਲੀ ਦੁੱਧ ਤੇ ਕਾਨੂੰਨ ਬਣਾਓ। ਕਾਨੂੰਨ ਬਣਾਓ, ਕਾਨੂੰਨ ਬਣਾਓ। ਨਕਲੀ ਦੁੱਧ ਤੇ ਕਾਨੂੰਨ ਬਣਾਓ। ਕਾਨੂੰਨ ਬਣਾਓ, ਕਾਨੂੰਨ ਬਣਾਓ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਕਾਲੇ ਪਾਣੀ ਕਿਧਰੇ ਕਰ।
ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂਜੀ ਸਰਪੰਚ ਸਾਹਿਬ, ਜੋ ਜਾਣਕਾਰੀ, ਅੱਜ ਤੁਸੀਂ ਮਹਾਪੰਚਾਇਤ ਲਈ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਦੇ ਨਾਲ ਪੰਜਾਬ ਦਾ ਕਿਸਾਨ ਹਾਜ਼ਰ ਹਾਂ। ਅੱਜ ਅਸੀਂ ਸਾਰੇ ਕਿਸਾਨ ਇਕੱਠੇ ਹੋ ਕੇ ਸੈਕਟਰ 34 ਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਪਾਣੀ ਪ੍ਰਦੂਸ਼ਣ ਹੋ ਰਿਹਾ, ਹਵਾ ਪ੍ਰਦੂਸ਼ਣ ਹੋ ਰਹੀ ਹੈ, ਉਸ ਵਾਸਤੇ ਸਰਕਾਰ ਨੂੰ ਤਰ੍ਹਾਂ ਤਰ੍ਹਾਂ ਦੇ ਸੁਨੇਹੇ ਦੇ ਰਹੇ ਹਾਂ ਔਰ ਅੱਜ ਅਸੀਂ ਮਹਾਂ ਪੰਚਾਇਤ ਕਰਕੇ ਉਹਨਾਂ ਨੂੰ ਇਹ ਜਗਾਉਣਾ ਚਾਹੁੰਦੇ ਹਾਂ ਕਿ ਜੋ ਕਿਸਾਨ ਪਾਣੀ ਵੱਲੋਂ, ਦਰਿਆਵਾਂ ਦੇ ਪਾਣੀਆਂ ਵੱਲੋਂ, ਨਹਿਰੀਆਂ ਦੇ ਪਾਣੀਆਂ ਵੱਲੋਂ ਵਾਂਝਾ ਹੈ, ਉਸ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਪਰ ਕਿਸਾਨ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅੱਜ ਅਸੀਂ ਸਾਰੇ ਇਕੱਤਰ ਹੋ ਕੇ, ਸਾਰੇ ਪੰਜਾਬ ਦੇ ਵਿੱਚੋਂ ਸਾਰੀਆਂ ਇਕਾਈਆਂ ਇਕੱਠੀਆਂ ਹੋ ਕੇ ਉਹਨਾਂ ਨੂੰ ਇਹੀ ਜਗਾਉਣ ਵਾਸਤੇ ਚੱਲੇ ਹਾਂ ਕਿ ਕਿਸਾਨ ਦੀ ਜਿਹੜੀ ਇਹ ਬਾਂਹ ਫੜੀ ਜਾਵੇ। ਪਰ ਸਾਡੇ ਸਮੇਂ-ਸਮੇਂ ਤੇ ਕਹਿਣ ਤੇ ਸਰਕਾਰ ਕੁਝ ਨਹੀਂ ਕਰ ਰਹੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਗੁਰਬਚਨ ਸਿੰਘ ਚੰਨੂ ਵਾਲਾ ਜੀ, ਸੂਬਾ ਵਿੱਤ ਸਕੱਤਰ BKU Qadian Moga.
Gurbachan ਜੀ, ਜੋ ਜਾਣਕਾਰੀ, ਅੱਜ ਤੁਸੀਂ ਕਿਸ ਸੰਘਰਸ਼ ਲਈ ਜਾ ਰਹੇ ਹੋ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਕਿਸਾਨ ਜਿਹੜਾ ਮੋਗੇ ਜ਼ਿਲ੍ਹੇ ਤੋਂ ਇਕੱਤਰਿਤ ਹੋ ਕੇ ਚੰਡੀਗੜ੍ਹ ਦੇ 34 ਸੈਕਟਰ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰਗੜ੍ਹ ਸਾਹਿਬ ਦੇ ਜਿਹੜਾ ਗਰਾਊਂਡ ਆ, ਉੱਥੇ ਪਹੁੰਚ ਰਹੇ ਨੇ। ਉਹਦਾ ਮੇਨ ਮਕਸਦ ਇਹ ਹੈ ਕਿ ਅਸੀਂ ਵੱਖ-ਵੱਖ ਸਮਿਆਂ ਤੇ ਸਰਕਾਰ ਨੂੰ ਡੀਸੀ ਰਾਹੀਂ ਜਾਂ ਉਹਨਾਂ ਦੇ ਨੁਮਾਇੰਦਿਆਂ ਰਾਹੀਂ ਜਾਂ ਐਮਐਲਏ ਦੇ ਰਾਹੀਂ ਮੰਗ ਪੱਤਰ ਦਿੰਦੇ ਰਹੇ ਹਾਂ ਕਿ ਦਰਿਆਈ ਪਾਣੀ ਹੈ ਜਿਹੜੇ ਕਿਸਾਨਾਂ ਨੂੰ ਉਹਨਾਂ ਦੀ ਸਾਫ਼ ਸਫਾਈ ਅਤੇ ਸੋਧ ਸੁਧਾਈ ਆ ਔਰ ਉਹਦੀ ਜਿਹੜੀ ਮਕਦਾਰ ਆ, ਉਹ ਪੂਰੀ ਖੇਤਾਂ ਤੱਕ ਪਹੁੰਚਣੀ ਕਰਨੀ ਚਾਹੀਦੀ ਹੈ। ਸਾਨੂੰ ਉਹ ਨਹੀਂ ਮਿਲ ਰਹੀ। ਉਸ ਵਾਸਤੇ ਜਿਹੜਾ ਅੱਜ ਨਵਾਂ ਸੈਸ਼ਨ ਆ ਜਾਰੀ ਹੋਣ ਜਾ ਰਿਹਾ ਜਿਹੜਾ, ਉਹਦੇ ਵਿੱਚ ਵੀ ਕੀ ਸਰਕਾਰ ਨੇ ਪ੍ਰਸਤਾਵ ਲਿਆਂਦਾ, ਉਹਦੇ ਵਾਸਤੇ ਅਸੀਂ ਚੱਲੇ ਹਾਂ ਜੀ।
ਕੀ ਮੰਗਾਂ ਨੇ ਤੁਹਾਡੀ?
ਮੰਗ ਸਾਡੀ ਮੇਨ ਇਹ ਹੈ ਵੀ ਹਰ ਖੇਤ ਤੱਕ ਨਹਿਰੀ ਪਾਣੀ ਔਰ ਹਰ ਘਰ ਤੱਕ ਪੀਣ ਯੋਗ ਸਾਫ਼ ਸੁਥਰਾ ਪਾਣੀ ਔਰ ਦਰਿਆਵਾਂ ਦੇ ਵਿੱਚ ਜਿਹੜਾ ਗੰਧਲਾ ਪਾਣੀ ਰਲ ਰਲ ਰਿਹਾ ਹੈ, ਉਹਨੂੰ ਰੋਕਣ ਵਾਸਤੇ ਸਰਕਾਰ ਦੇ ਕੋਈ ਠੋਸ ਉਪਰਾਲੇ ਹੋਣੇ ਚਾਹੀਦੇ ਆ, ਕਿਉਂਕਿ ਅਸੀਂ ਸਾਰਾ ਤਕਰੀਬਨ ਸਾਡਾ ਜਿਹੜਾ ਪੰਜਾਬ ਹੈ, ਖੇਤੀ ਤੇ ਆਧਾਰਿਤ ਹੈ ਔਰ ਸਾਡੇ ਗੁਰੂਆਂ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ। ਅਸੀਂ ਚਾਹੁੰਦੇ ਹਾਂ ਕਿ ਧਰਤੀ, ਹਵਾ ਤੇ ਪਾਣੀ ਤਿੰਨੇ ਇਨਸਾਨ ਨੂੰ ਸ਼ੁੱਧ ਮਿਲਣੇ ਚਾਹੀਦੇ ਆ, ਪਰ ਇਨਸਾਨ ਨੇ, ਸਰਕਾਰਾਂ ਨੇ ਇਹਨਾਂ ਨੂੰ ਗੰਧਲਿਆਂ ਕਰ ਰੱਖਿਆ। ਇਸ ਨੂੰ ਸਾਫ਼ ਕਰਨ ਵਾਸਤੇ ਅਸੀਂ ਯੋਗ ਉਪਰਾਲਾ ਆਪਣੇ ਵੱਲੋਂ ਕਰ ਰਹੇ ਹਾਂ ਜੀ।
ਕਿੰਨੇ ਪਿੰਡਾਂ ਦੀ ਜਥੇਬੰਦੀਆਂ ਜਾ ਰਹੀਆਂ?
ਅੱਜ ਮੋਗੇ ਜ਼ਿਲ੍ਹੇ ਦੇ ਵਿੱਚੋਂ 26 ਪਿੰਡਾਂ ਦੀਆਂ ਇਕਾਈਆਂ ਜਾ ਰਹੀਆਂ ਜੀ।
ਲਗਭਗ ਕਿੰਨੇ ਕੁ ਬੰਦੇ ਜਾਣਗੇ?
ਤਕਰੀਬਨ ਜੀ ਸਾਡਾ 150 ਤੋਂ ਉੱਪਰ ਬੰਦਾ ਜਿਹੜਾ ਉਹ ਜਾ ਰਿਹਾ ਹੈ।
ਪੂਰੇ ਪੰਜਾਬ ਤੋਂ ਆ ਰਹੇ?
ਪੂਰੇ ਪੰਜਾਬ ਦੇ ਵਿੱਚੋਂ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਾ ਰਹੇ ਆ ਜੀ। 32 ਜਥੇਬੰਦੀਆਂ ਦਾ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਇੱਕ ਭਰਵਾਂ ਪੰਚਾਇਤ ਹੋਣ ਜਾ ਰਹੀ ਆ, ਮਹਾ ਪੰਚਾਇਤ।
ਅੱਜ ਦੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜਿਹੜੇ ਇੱਥੇ ਟਾਈਮ ਕੱਢ ਕੇ ਪਹੁੰਚੇ ਆ। ਮੈਂ ਬਲਾਕ ਪ੍ਰਧਾਨ ਅੰਗਰੇਜ਼ ਸਿੰਘ ਸੌਰਾ ਦੌਲਤਪੁਰਾ, ਆੜਤੀਆ ਵੀ ਹਾਂ ਮੈਂ, ਚੇਅਰਮੈਨ ਮੈਂ ਮੋਗਾ ਮੰਡੀ ਦਾ ਵੀ ਹਾਂ। ਮੈਂ ਤਾਂ ਇਹੀ ਪ੍ਰੋਬਲਮ ਜ਼ਮੀਂਦਾਰਾਂ ਦੱਸੂ ਕਰਕੇ ਵੀ ਜਿਹੜਾ 26 126 ਝੋਨਾ ਲਾਇਆ, ਉਹਦੇ ਬਾਰੇ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਹੋ ਰਹੀਆਂ। ਸ਼ੈਲਰਾਂ ਵਾਲੇ ਇਹ ਕਹਿ ਰਹੇ ਆ ਵੀ ਇਹ 126 ਝੋਨਾ ਚੱਕਣਾ ਨਹੀਂ ਆ, ਇਹਦੀ ਯੀਲਡ ਘੱਟ ਆ, ਇਹਦਾ ਆ, ਇਹਦਾ ਵਾਹ, ਇਹਦੀ ਸਮੱਸਿਆ ਆ ਸਕਦੀ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਪੰਜਾਬ ਸਰਕਾਰ ਨੇ ਕਹਿ ਕੇ ਲਵਾਇਆ ਤੇ ਪੰਜਾਬ ਸਰਕਾਰ ਸਾਨੂੰ ਖੱਜਲ ਖੁਆਰੀ ਤੋਂ ਬਚਾਵੇ, ਕਿਉਂਕਿ ਸ਼ੈਲਰਾਂ ਵਾਲੇ ਗੱਲ ਕਹਿ ਰਹੇ ਆ। ਆਪਾਂ ਨੂੰ ਪਤਾ ਜਿਹੜਾ ਝੋਨਾ ਉਹ ਪੰਜਾਬ ਸਰਕਾਰ ਦਾ ਹੈ। ਸ਼ੈਲਰਾਂ ਵਾਲਿਆਂ ਨੇ ਤਾਂ ਜਿਹੜਾ ਆਪਣਾ ਉਹ ਬਣਦੀ ਆ ਆਪਣੀ, ਜਿਵੇਂ ਆਪਾਂ ਕਣਕ ਲੈ ਕੇ ਜਾਂਦੇ ਆ, ਆਪਾਂ ਭਿਆਈ ਜਿਹੜੀ ਉਹ ਦੇ ਦਿੰਦੇ ਆ, ਉਹਨਾਂ ਨੇ ਤਾਂ ਮਿਲਿੰਗ ਕਰਨੀ ਆ। ਜੇ ਮਿਲਿੰਗ ਤੋਂ ਇਨਕਾਰ ਕਰਦੇ ਆ ਤਾਂ ਪੰਜਾਬ ਸਰਕਾਰ ਆਪਦੇ ਜਿਹੜੇ ਗਡਾਊਨਾਂ ਦੇ ਵਿੱਚ ਲਾਵੇ ਕਿ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆ ਜਾਵੇ। ਇੱਕ ਜਿਹੜੀਆਂ ਬਿਜਲੀ ਦੀਆਂ ਤਾਰਾਂ ਚੋਰੀ ਹੁੰਦੀਆਂ, ਸਟਾਰਟਰ ਚੋਰੀ ਹੁੰਦੇ ਆ, ਜਿਵੇਂ ਰੇਲ ਦਾ ਮਹਿਕਮਾ ਹੈ, ਉਹ ਪਾਬੰਦੀ ਲੱਗੀ, ਉਹ ਸਮਾਨ ਵਿਕਦਾ ਨਹੀਂ, ਉਹ ਕੁਆੜੀਏ ਦੇ ਪਰਚਾ ਹੋਣਾ ਚਾਹੀਦਾ। ਕੁਆੜੀਆ ਤਾਂ ਬਾਅਦ 'ਚ ਜਾ ਵੜਦਾ, ਚੋਰ ਪਹਿਲਾਂ ਹੁੰਦੇ, ਉਹਦੀ ਜ਼ਮਾਨਤ ਬਾਹਰੇ ਬਾਹਰ ਹੋ ਜਾਂਦੀ ਆ। ਇਸ ਕਰਕੇ ਅਸੀਂ ਉਹ ਪੁਰਜ਼ੋਰ ਮੰਗ ਕਰਦੇ ਆ ਕਰਕੇ ਵੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਵੀ ਬਿਜਲੀ ਦਾ ਸਮਾਨ ਜਿਹੜਾ ਉਹ ਵਿਕਣਾ ਨਹੀਂ ਚਾਹੀਦਾ।